ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਿੱਛੇ ਸਕਰੀਨ ਤੇ ਤੁਸੀਂ ਜਿਨ੍ਹਾਂ ਦੀ ਤਸਵੀਰ ਦੇਖ ਰਹੇ ਹੋ, ਇਹ ਨੇ ਮਾਨਸੇ ਦੇ sardulgarh police station ਦੇ S H O Vikram Singh। ਇਹ ਉੱਥੋਂ ਦੇ S H O ਹੋਇਆ ਕਰਦੇ ਸਨ, ਪਰ ਹੁਣ ਨਹੀਂ, ਕਿਉਂਕਿ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹਨਾਂ ਦੇ ਨਾਲ ਕੀ ਬੀਤੀ ਹੈ ਜੀ, ਉਹ ਮੈਂ ਤੁਹਾਨੂੰ ਸਾਰੀ ਸਟੋਰੀ ਸੁਣਾਉਂਗਾ। ਮੇਰਾ ਨਾ ਮੇਨ ਮਕਸਦ ਕੋਈ ਖਬਰ ਸੁਣਾਉਣਾ ਨਹੀਂ ਹੈਗਾ, ਮੈਂ ਕੁਝ ਹੋਰ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ, ਪਰ ਉਹ ਜਿਹੜੀਆਂ ਗੱਲਾਂ ਕਰਨੀਆਂ ਨੇ ਉਹਦੇ ਵਾਸਤੇ ਮੇਰੇ ਲਈ ਜ਼ਰੂਰੀ ਹੈ ਕਿ ਮੈਂ ਤੁਹਾਨੂੰ ਖਬਰ ਪਹਿਲਾਂ ਸੁਣਾਵਾਂ, ਘਟਨਾ ਦੱਸਾਂ ਵੀ ਘਟਨਾ ਕੀ ਵਾਪਰੀ ਆ ਔਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਨਾਲ ਕੀ ਵਾਪਰੀ ਹੈ। ਪੁਲਿਸ ਸਟੇਸ਼ਨਾਂ ਦੇ ਅੰਦਰਲਾ ਜਿਹੜਾ ਸੱਚ ਵਾ ਉਹ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਅੱਜ ਦੇ ਸਮੇਂ ਦੇ ਵਿੱਚ ਵੀ। ਮਾਨਸੇ ਦਾ sardulgarh police station, ਉੱਥੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਜੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ। sadhuwala ਪਿੰਡ ਪੈਂਦਾ ਜੀ ਉੱਥੇ। sadhuwala ਪਿੰਡ ਦੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਵਿਵਾਦ ਜਿਹਾ ਹੋਇਆ ਔਰ ਉਸ ਸਬੰਧ ਦੇ ਵਿੱਚ ਉਸ ਪਿੰਡ ਦੇ ਨਿਵਾਸੀਆਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀਗੀ। ਦੋ ਜਣਿਆਂ ਨੂੰ ਪੁਲਿਸ ਨੇ ਅਰੈਸਟ ਕੀਤਾ ਉਸ ਮਾਮਲੇ ਦੇ ਵਿੱਚ ਔਰ ਜਿਨ੍ਹਾਂ ਨੂੰ ਅਰੈਸਟ ਕੀਤਾ ਉਹਨਾਂ ਨੂੰ ਫਿਰ ਬਾਅਦ 'ਚ ਮੈਡੀਕਲ ਕਰਵਾ ਕੇ, ਕਿਉਂਕਿ ਜਦੋਂ ਕਿਸੇ ਨੂੰ ਅਰੈਸਟ ਕੀਤਾ ਜਾਂਦਾ ਆ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਥਾਣੇ, ਉਸ ਤੋਂ ਬਾਅਦ ਫਿਰ ਜਦੋਂ ਕੋਰਟ ਵਿੱਚ ਪੇਸ਼ ਕਰਨਾ ਹੁੰਦਾ ਅਦਾਲਤ ਵਿੱਚ, ਤਾਂ ਉਸ ਤੋਂ ਪਹਿਲਾਂ ਸਿਵਲ ਹਸਪੀਟਲ ਲੈ ਕੇ ਜਾਇਆ ਜਾਂਦਾ ਉਹਨਾਂ ਨੂੰ। ਉੱਥੇ ਉਹਨਾਂ ਦਾ ਬਕਾਇਦਾ ਮੈਡੀਕਲ ਹੁੰਦਾ, ਮੈਡੀਕਲ ਹੋਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਤੇ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ manpreet singh, ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਕੁੱਟਮਾਰ ਦੀ ਅਦਾਲਤ ਦੇ ਵਿੱਚ। ਉਹ ਕਹਿੰਦੇ ਕਿ ਮੇਰੇ ਨਾਲ ਇਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਕੁੱਟਮਾਰ ਕੀਤੀ ਹੈ, ਜਿਹਦੇ ਕਰਕੇ ਮੇਰਾ ਜਿਹੜਾ ਹੱਥ ਵਾ ਉਹ ਫ੍ਰੈਕਚਰ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਇੱਕ ਮੈਡੀਕਲ ਬੋਰਡ ਗਠਿਤ ਕੀਤਾ ਗਿਆ। ਉਸ ਮੈਡੀਕਲ ਬੋਰਡ ਨੇ ਜਿਹੜੀ ਜਾਂਚ ਪੜਤਾਲ ਕੀਤੀ ਆ ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਦੀ manpreet singh ਹੋਰਾਂ ਦੀ ਵਾਈਫ sukhwinder kaur, ਉਹਨਾਂ ਨੇ ਇਹੀ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਚੁੱਕਿਆ ਔਰ ਉਸ ਤੋਂ ਬਾਅਦ ਫਿਰ ਆ ਜਾ ਕੇ ਜੋ ਵੀ ਸੀਗਾ ਜਾਂਚ ਪੜਤਾਲ ਹੋਣ ਤੋਂ ਬਾਅਦ ਇਹ ਗੱਲ ਸਾਬਤ ਹੋ ਗਈ ਕਿ ਹੱਥ ਦੇ ਉੱਤੇ ਵਾਕਈ ਫ੍ਰੈਕਚਰ ਸੀਗਾ, ਹੱਥ ਤੋੜਤਾ ਇਹਨਾਂ ਨੇ ਕੁੱਟਮਾਰ ਕਰ ਕਰਕੇ। ਔਰ ਜਿਹੜਾ S H O Vikram Singh, ਜਿਨ੍ਹਾਂ ਦੇ ਪਿੱਛੇ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਉਹਦੇ ਵਿੱਚ ਦੋਸ਼ੀ ਪਾਏ ਗਏ ਆ ਭਈ ਇਹਨਾਂ ਨੇ ਇਹ ਸਾਰਾ ਕੁਝ ਕੀਤਾ, ਜਿਹਦੇ ਕਰਕੇ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈਗਾ। ਔਰ ਮਾਨਸੇ ਦੇ S S P Bhagirath Singh Meena, ਉਹਨਾਂ ਨੇ ਕਿਹਾ ਹੈਗਾ ਕਿ ਆਪਾਂ ਬਿਲਕੁਲ ਸੰਤੁਸ਼ਟ ਹਾਂ ਇਸ ਗੱਲ ਦੇ ਉੱਪਰ, ਕਿਉਂਕਿ ਅਦਾਲਤ ਦਾ ਹੀ ਫੈਸਲਾ ਆ ਗਿਆ, ਅਦਾਲਤ ਦਾ ਅਗਾਂਹ ਅਗਾਂਹ ਇਸ ਮਾਮਲੇ ਵਿੱਚ ਜੋ ਵੀ ਫੈਸਲਾ ਆਊਗਾ ਆਪਾਂ ਉਹਦੇ ਤੇ ਫੁੱਲ ਜ਼ਰੂਰ ਚੜਾਵਾਂਗੇ। ਤੇ ਬੀਤੀ ਕੱਲ੍ਹ ਹੀ ਅਦਾਲਤ ਨੇ ਮੈਡੀਕਲ ਰਿਪੋਰਟ ਮੰਗੀ ਸੀਗੀ, ਜਿਹੜੀ ਕਿ ਬੀਤੀ ਕੱਲ੍ਹ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ, ਜਿਹਦੇ ਵਿੱਚ ਫ੍ਰੈਕਚਰ ਦੀ ਪੁਸ਼ਟੀ ਹੋ ਗਈ ਕਿ ਹਾਂ ਬਈ ਹੱਥ ਫ੍ਰੈਕਚਰ ਹੋਇਆ ਹੀ ਸੀਗਾ। ਅਗਲੀ ਤਰੀਕ ਜਿਹੜੀ ਆ ਉਹ ਤੇਰਾਂ ਅਗਸਤ ਪੈ ਚੁੱਕੀ ਹੈ, ਤਾਂ ਜੋ ਪੁਲਿਸ ਆਪਣੀ ਜਾਂਚ ਚੰਗੀ ਤਰ੍ਹਾਂ ਪੂਰੀ ਕਰ ਸਕੇ। ਇਹ ਹੈ ਜੀ ਸਾਰਾ ਮਾਮਲਾ। ਹੁਣ ਜਿਹੜੀ ਖਾਸ ਗੱਲ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ ਉਹ ਇਹ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਇੱਕ ਛੋਟੀ ਜਿਹੀ ਗੱਲ ਸੁਣਾਉਣਾ। ਮੈਂ ਨਾ ਇੱਕ ਵਾਰੀ ਪੁਲਿਸ ਥਾਣੇ ਸੀਗਾ ਤੇ ਉੱਥੇ S H O ਸਾਹਿਬ ਕਿਸੇ ਨੂੰ ਲੈ ਕੇ ਆਏ, ਤਿੰਨ ਜਾਣੇ ਸੀਗੇ ਜੀ। ਉਹਨਾਂ ਦੀ ਨਾ ਕੁੱਟਮਾਰ ਕਰਦੇ ਹੈਗੇ ਆ। ਤੇ ਉਸ ਤੋਂ ਬਾਅਦ ਨਾ ਗੱਲਾਂ ਬਾਤਾਂ ਤੁਰ ਪਈਆਂ। ਮੈਂ ਕਿਹਾ ਭਈ ਇਹ ਤਾਂ ਤੁਸੀਂ ਸਾਰਾ ਕੁਝ ਕਾਨੂੰਨ ਦੇ ਹਿਸਾਬ ਨਾਲ ਕਰ ਨਹੀਂ ਸਕਦੇ ਹੈਗੇ, ਪਰ ਤੁਸੀਂ ਇਹ ਸਾਰਾ ਕੁਝ ਇੱਦਾਂ ਕੀਤਾ। ਤੇ ਅੱਗੋਂ ਉਹਨਾਂ ਨੇ ਜੋ ਜਵਾਬ ਦਿੱਤਾ, ਮੈਂ ਸੁਣਨ ਤੋਂ ਬਾਅਦ ਮੇਰੇ ਮਨ ਦੀ ਅਵਸਥਾ ਅੱਜ ਵੀ ਉੱਦਾਂ ਦੀ ਹੈ। ਜਦੋਂ ਮੈਂ ਸੁਣਿਆ ਸੀ ਉਹਨਾਂ ਦਾ ਜਵਾਬ, ਉਦੋਂ ਵੀ ਉੱਦਾਂ ਹੀ ਸੀ ਤੇ ਅੱਜ ਵੀ ਇੱਦਾਂ ਹੀ ਹੈ। ਹੁਣ ਮੈਂ ਜਦੋਂ ਤੁਹਾਨੂੰ ਦੱਸੂੰਗਾ ਕਿ ਉਹਨਾਂ ਨੇ ਜਵਾਬ ਅੱਗੋਂ ਕੀ ਦਿੱਤਾ ਸੀਗਾ, ਹੋ ਸਕਦਾ ਤੁਹਾਡੇ ਵਿੱਚੋਂ ਵੀ ਕਈਆਂ ਦੇ ਮਨ ਦੀ ਅਵਸਥਾ ਉੱਦਾਂ ਦੀ ਹੀ ਹੋ ਜਾਵੇ ਜਿੱਦਾਂ ਦੀ ਮੇਰੀ ਉੱਦਣ ਸੀ ਤੇ ਅੱਜ ਵੀ ਹੈ। ਉਹਨਾਂ ਦਾ ਅੱਗੋਂ ਜਵਾਬ ਸੀਗਾ, ਉਹ ਕਹਿੰਦੇ ਕਿ ਕੁੱਟਮਾਰ ਤਾਂ ਕੀਤੀ ਹੈ, ਕਹਿੰਦੇ ਸੱਜਣ ਵੀ ਜੇ ਕਹਿੰਦੇ ਆਪਾਂ ਕੁੱਟਮਾਰ ਨਾ ਕਰਦੇ ਕਾਨੂੰਨਾਂ ਦੇ ਹਿਸਾਬ ਦੇ ਨਾਲ, ਭਾਰਤੀ ਸੰਵਿਧਾਨ ਦੇ ਹਿਸਾਬ ਦੇ ਨਾਲ, ਕਹਿੰਦੇ ਜਿਹੜਾ ਇਹਨਾਂ ਨੇ ਮਾੜਾ ਮੋਟਾ ਕੋਈ ਕ੍ਰਾਈਮ ਕੀਤਾ ਹੈਗਾ, ਛੋਟਾ ਮੋਟਾ ਹੀ ਲਾ ਲਓ ਜੋ ਵੀ ਹੈਗਾ, ਤੇ ਆਪਾਂ ਉਹਦੇ ਹਿਸਾਬ ਦੇ ਨਾਲ ਇਹਨਾਂ ਦੇ ਉੱਪਰ ਪਰਚਾ ਦਰਜ ਕਰਦੇ ਹਾਂ। ਹੁਣ ਇਹਨਾਂ ਨੇ ਗੁਨਾਹ ਜਮਾਂ ਹੀ ਛੋਟਾ ਜਿਹਾ ਕੀਤਾ ਆ, ਪਰ ਆਪਾਂ ਪਰਚਾ ਦਰਜ ਕਰਦੇ ਹਾਂ, ਸਾਨੂੰ ਵੀ ਸਾਰੀ ਮਿਹਨਤ ਉਹਦੀ ਓਨੀ ਕਰਨੀ ਪੈਣੀ ਆ। ਜਦੋਂ ਕਿਸੇ ਦੇ ਉੱਪਰ ਕੋਈ ਮੁਕੱਦਮਾ ਦਰਜ ਕਰਨਾ ਹੋਵੇ, ਕਾਗਜ਼ੀ ਕਾਰਵਾਈ ਸਾਰੀ ਸਾਨੂੰ ਵੀ ਕਹਿੰਦੇ ਮਿਹਨਤ ਪੂਰੀ ਕਰਨੀ ਪੈਣੀ ਆ, ਤੇ ਆਪਾਂ ਕਹਿੰਦੇ ਚਲੋ ਕਰ ਲਾਂਗੇ, ਕੋਈ ਐਡੀ ਗੱਲ ਨਹੀਂ ਹੈ। ਪਰ ਇਹਨਾਂ ਨੂੰ ਫਿਰ ਮੁੜ ਕੇ ਕੋਰਟ 'ਚ ਪੇਸ਼ ਕਰਨਾ, ਉਸ ਤੋਂ ਬਾਅਦ ਫਿਰ ਇਹਨਾਂ ਦੀਆਂ ਜ਼ਮਾਨਤਾਂ ਕਰਵਾਉਣੀਆਂ ਇਹਨਾਂ ਦੇ ਘਰ ਵਾਲਿਆਂ ਨੇ। ਔਰ ਕਹਿੰਦੇ ਜਮਾਂ ਹੀ ਤੁਸੀਂ ਦੇਖ ਲਓ, ਕਹਿੰਦੇ ਵੀ ਮਾਤੜ ਜਿਹਾ ਲੱਗਦੇ ਆ ਪਰਿਵਾਰਾਂ ਦੇ ਬੰਦੇ ਇਹ, ਇਹਨਾਂ ਨੂੰ ਉੱਥੇ ਖਰਚਾ ਵੀ ਕਰਨਾ ਪੈਣਾ, ਵਕੀਲ ਦੀ ਫੀਸ ਇਹਨਾਂ ਨੂੰ ਤਾਰਨੀ ਪੈਣੀ ਆ, ਹੋ ਸਕਦਾ ਇਹਨਾਂ ਦੇ ਕੋਲ ਇੰਨੇ ਪੈਸੇ ਨਾ ਹੋਣ ਤੇ ਇਹ ਕਿੱਥੇ ਕਿੰਨੇ ਹੀ ਸਾਲ ਫਸੇ ਰਹਿਣਗੇ। ਇਸ ਕਰਕੇ ਕਹਿੰਦੇ ਆਪਾਂ ਆਹ ਸਾਰਾ ਕੁਛ ਕਰ ਲਈਦਾ ਆ ਵੀ ਚਲੋ ਚਾਰ ਛਿੱਤਰ ਮਾਰੋ ਤੇ ਉਹਦਾ ਹੋ ਸਕਦਾ ਇਹਨਾਂ ਦੇ ਉੱਪਰ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਅਸਰ ਹੋ ਜਾਵੇ, ਤੇ ਜਿਹੜਾ ਮਾੜਾ ਮੋਟਾ ਹਲਕਾ ਫੁਲਕਾ ਜਿਹਾ ਕ੍ਰਾਈਮ ਕਰਦੇ ਆ, ਕੋਈ ਚੋਰੀ ਚਕਾਰੀ ਕਰਦਾ ਆ ਜਾਂ ਮਾੜਾ ਮੋਟਾ ਕੋਈ ਨਸ਼ਾ ਛੋਟਾ ਮੋਟਾ ਜਿਹਾ, ਅੱਜ ਕੱਲ੍ਹ ਤੇ ਚਲੋ ਨਸ਼ੇ ਨਸ਼ਿਆਂ ਦੇ ਵਿਰੁੱਧ ਬਹੁਤ ਜ਼ਿਆਦਾ ਇੱਕ ਮੁਹਿੰਮ ਵਿੱਢੀ ਹੋਈ ਆ ਪੰਜਾਬ ਦੀ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ, ਤੇ ਉਸ ਵੇਲੇ ਯੁੱਧ ਨਹੀਂ ਸੀ ਚੱਲਦਾ ਪਿਆ ਨਸ਼ਿਆਂ ਦੇ ਖਿਲਾਫ। ਸੋ ਉਹਨਾਂ ਨੇ ਜਦੋਂ ਹਾਂ ਗੱਲ ਕਹੀ ਨਾ, ਮੈਂ ਲੈ ਵੀ ਸੋਚਾਂ 'ਚ ਪੈ ਗਿਆ। ਅੱਜ ਤੱਕ ਵੀ ਮੈਂ ਸੋਚਾਂ 'ਚ ਹੀ ਪਿਆ ਹੋਇਆ। ਇਹ ਗੱਲ ਤਕਰੀਬਨ ਸੱਤ ਸੱਤ ਜਾਂ ਅੱਠ ਸਾਲ ਪੁਰਾਣੀ ਹੋਣੀ ਹੈ ਜੀ। ਅੱਛਾ, ਜਦੋਂ ਮੈਂ ਸੋਚਾਂ 'ਚ ਪਿਆ ਉੱਦਣ, ਅੱਜ ਵੀ ਮੈਂ ਸੋਚਾਂ 'ਚ ਪਿਆ ਹੋਇਆ। ਅੱਗੋਂ ਮੈਂ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕਿਆ। ਅੱਛਾ, ਜਿਹੜੇ ਉਹ ਬੰਦੇ ਸੀਗੇ ਨਾ ਜੀ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਸੀ, ਉਹਨਾਂ ਵਿੱਚੋਂ ਇੱਕ ਬੰਦਾ ਮੈਨੂੰ ਮਿਲਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਈ SHO ਸਾਹਿਬ ਨੇ ਇੱਦਾਂ ਕਿਹਾ ਸੀਗਾ ਵੀ ਇਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੈ? ਮੈਂ ਕੋਈ ਇੰਟਰਵਿਊ ਨਹੀਂ ਸੀ ਕਰਨ ਡਿਆ, ਊਂ ਹੀ ਪੁੱਛਿਆ ਮੈਂ। ਉਹਨਾਂ ਵਿੱਚੋਂ ਇੱਕ ਜਣੇ ਨੇ ਕਿਹਾ, ਕਹਿੰਦਾ ਠੀਕ ਹੀ ਆ, ਕਹਿੰਦਾ ਯਾਰ ਬਿਲਕੁਲ ਸੱਜਣ, ਕਹਿੰਦੇ ਸਾਡੇ ਕੋਲ ਯਾਰ ਉਹਦਾ ਪੈਸੇ ਪੂਸੇ ਤਾਂ ਵਾਲੇ ਹੈ ਨਹੀਂ। ਉਹ ਕਹਿੰਦੇ ਵੀ ਠੀਕ ਆ, ਕਹਿੰਦੇ ਆਪਾਂ ਅੱਗੇ ਵੀ ਕਹਿੰਦੇ ਤਿੰਨ ਚਾਰ ਵਾਰੀ ਇੱਦਾਂ ਆਏ ਆ ਤੇ ਇੱਦਾਂ ਕੁੱਟਮਾਰ ਜੀ ਕਰਕੇ ਸਾਨੂੰ ਘੰਟੇ ਕੁ ਬਾਅਦ ਹੀ ਛੱਡ ਛੁੱਟ ਦਿੰਦੇ ਹੁੰਦੇ ਆ। ਅਸੀਂ ਕਿੱਥੋਂ ਕਹਿੰਦੇ ਅਦਾਲਤਾਂ ਦੇ ਵਿੱਚ ਚੱਕਰ ਕੱਟਣੇ ਸੀਗੇ ਤੇ ਪੰਜ ਪੰਜ ਛੇ ਛੇ ਸਾਲ ਕੇਸ ਚੱਲਦੇ ਰਹਿੰਦੇ ਆ, ਅਸੀਂ ਵਕੀਲ ਦੀ ਫੀਸ ਕਿੱਥੋਂ ਤਾਰ ਲੈਣੀ ਸੀਗੀ। ਇੱਦਾਂ ਦੇ ਹਾਲਾਤ ਹੈਗੇ ਆ। ਮੇਰੇ ਨਾਲ ਇੱਕ ਮਿੱਤਰ ਹੈਗੇ ਆ, ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ। ਮੇਰੀ ਉਹਨਾਂ ਦੇ ਨਾਲ ਅਕਸਰ ਹੀ ਗੱਲਬਾਤ ਹੁੰਦੀ ਰਹਿੰਦੀ ਹੈ। ਉਹ ਪਿੱਛੋਂ ਇੱਥੋਂ ਪੰਜਾਬ ਤੋਂ ਹੀ ਹੈਗੇ ਆ, ਕਾਫੀ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ, ਉਹ ਉੱਥੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ। ਸਰਦਾਰ ਗੁਰਜੀਤ ਸਿੰਘ ਨਾਮ ਆ ਉਹਨਾਂ ਦਾ। ਮੇਰੇ ਨਾਲ ਕਈ ਵਾਰ ਉਹਨਾਂ ਦੇ ਨਾਲ ਇਸ ਮੁਤਲਕ ਗੱਲਬਾਤ ਹੁੰਦੀ ਰਹਿੰਦੀ ਆ। ਉੱਥੇ ਆਸਟ੍ਰੇਲੀਆ ਦੇ ਵਿੱਚ ਉਹ ਵਕੀਲ ਵੀ ਹੈਗੇ ਆ, ਉੱਥੇ ਅਦਾਲਤਾਂ ਦੇ ਵਿੱਚ ਵੀ ਉਹ ਜਾਂਦੇ ਰਹਿੰਦੇ ਆ, ਲੋਕਾਂ ਦੇ ਕੇਸ ਵਗੈਰਾ ਹੈਂਡਲ ਕਰਦੇ ਆ। ਉਹ ਮੈਨੂੰ ਕਹਿੰਦੇ ਯਾਰ ਪੰਜਾਬ ਦੀ ਪੁਲਿਸ ਦੇ ਵਿੱਚ ਕਹਿੰਦੇ ਅੱਜ ਵੀ ਉੱਦਾਂ ਹੀ ਚੱਲਦਾ ਪਿਆ, ਜਦੋਂ ਮੈਂ ਉੱਥੇ ਸੀਗਾ ਉਸ ਵੇਲੇ ਵੀ ਕਹਿੰਦੇ ਇੱਦਾਂ ਦੇ ਹਾਲਾਤ ਹੁੰਦੇ ਸੀਗੇ। ਮੈਂ ਕਿਹਾ ਜੀ ਪਤਾ ਨਹੀਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਅੱਜ ਤੇ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਤੁਸੀਂ ਦੇਖਦੇ ਪਏ ਹੋ ਵੀ ਇੱਥੇ ਚੱਲਦਾ ਕੀ ਪਿਆ ਹੁੰਦਾ। ਅੱਛਾ, ਉਹ ਕਹਿੰਦੇ ਵੀ ਇੱਦਾਂ ਕਰ ਨਹੀਂ ਸਕਦੇ ਹੈਗੇ ਉਹ। ਮੈਂ ਕਿਹਾ ਨਹੀਂ ਕਰ ਸਕਦੇ।
ਪਰ ਇੱਦਾਂ ਹੈਗਾ ਆ ਇੱਥੇ। ਅੱਛਾ, ਤੁਸੀਂ ਦੇਖੋ ਆਹ ਜਿਹੜਾ ਮਾਮਲਾ ਹੈਗਾ, ਜਿਹੜੀ ਮੈਂ ਤੁਹਾਨੂੰ ਖਬਰ ਸੁਣਾ ਕੇ ਹਟਿਆ, ਇਹਦੇ ਵਿੱਚ ਤਾਂ ਇੱਦਾਂ ਹੋ ਗਿਆ ਵੀ ਜਿਨ੍ਹਾਂ ਦੀ ਕੁੱਟਮਾਰ ਹੋਈ ਹੈ, ਜਿਹਦਾ ਹੱਥ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਜਾਂਦੀ ਹੈ ਜਾਂ ਕੋਈ ਵੀ ਗੱਲਬਾਤ ਇੱਦਾਂ ਪੁਲਿਸ ਥਾਣੇ ਦੇ ਅੰਦਰ ਹੋ ਜਾਂਦੀ ਹੈ, ਹੁਣ ਹਰ ਬੰਦਾ ਇੰਨਾ ਜੀਰਾ ਨਹੀਂ ਕਰਦਾ ਹੈਗਾ ਕਿ ਆਪਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨ ਕਰਵਾਉਣ ਵਾਲੇ ਪਾਸੇ ਨੂੰ ਤੁਰੀਏ। ਕਈ ਵਾਰੀ ਬੰਦੇ ਤਾਂ ਇਹ ਸੋਚਦੇ ਆ ਵੀ ਸਾਡੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ, ਪਰ ਚਲੋ ਸਾਨੂੰ ਜੇਲ੍ਹ ਭੇਜਤਾ ਗਿਆ, ਚਲੋ ਕੋਈ ਗੱਲ ਨਹੀਂ, ਉਸ ਤੋਂ ਬਾਅਦ ਅਸੀਂ ਬਾਹਰ ਆ ਗਏ, ਚਲੋ ਕੋਈ ਗੱਲ ਨਹੀਂ, ਆਪਾਂ ਕਿਸੇ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕੱਲ੍ਹ ਹੀ ਕਰਾਉਣੀ ਹੈ, ਵੀ ਸਾਡਾ ਥਾਣੇ ਦੇ ਵਿੱਚ ਇੱਕ ਵਾਰੀ ਗੇਟ ਤੋਂ ਆਪਾਂ ਬਾਹਰ ਨਿਕਲੇ ਆਏ ਨਾ, ਇੰਨਾ ਹੀ ਬਹੁਤ ਵਾ ਬਸ। ਮਤਲਬ ਤਾਂ ਵੀ ਕਈ ਵਾਰੀ ਸਾਡੇ ਬੰਦੇ ਇੱਥੇ ਕਬੂਲ ਕਰਕੇ ਬਹਿ ਜਾਂਦੇ, ਇੱਦਾਂ ਦੇ ਹਾਲਾਤ ਵਾ। ਤੇ ਉਹ ਸਾਡਾ ਵੀਰ ਨਾ ਗੁਰਜੀਤ ਸਿੰਘ ਆਸਟ੍ਰੇਲੀਆ ਵਾਲਾ, ਉਹ ਵੱਡਾ ਵੀਰ ਸਾਡਾ, ਉਹ ਹੱਸਦਾ ਰਹਿੰਦਾ, ਕਹਿੰਦਾ ਯਾਰ ਕਿਆ ਬਾਤ ਆ, ਕਮਾਲ ਦੀ। ਆਹ ਮੈਂ ਜਦੋਂ ਨਾ ਗੱਲ ਦੱਸੀ ਸੀ ਉਹਨਾਂ ਨੂੰ ਸੱਤ ਅੱਠ ਸਾਲ ਪੁਰਾਣੀ, ਮੈਂ ਕਿਹਾ ਵੀ ਇੱਦਾਂ ਇੱਥੇ ਹੋਇਆ ਔਰ ਇੱਦਾਂ ਇੱਥੇ ਹੁੰਦਾ ਕਈ ਵਾਰਾਂ, ਮਤਲਬ ਹੱਕਾ ਬੱਕਾ ਰਹਿ ਗਿਆ ਸਾਡਾ ਉਹ ਭਰਾ, ਕਹਿੰਦਾ ਯਾਰ ਕਮਾਲ ਦੀ ਗੱਲਬਾਤ ਆ। ਮੈਂ ਕਿਹਾ ਭਰਾਵਾ ਬਹੁਤਾ ਹੱਕਾ ਬੱਕਾ ਰਹਿਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਇੱਥੋਂ ਹੀ ਗਏ ਆ ਤੁਸੀਂ ਵੀ, ਤੁਹਾਨੂੰ ਵੀ ਪਤਾ ਹੀ ਹੈ। ਪਰ ਚਲੋ ਅਗਲਾ ਕਈ ਵਾਰ ਨਾ ਦੂਰ ਬੈਠਾ ਇਹ ਸੋਚਦਾ ਹੈਗਾ ਕਿ ਮੈਂ ਕਿੰਨਾ ਹੀ ਸਮਾਂ ਹੋ ਗਿਆ, ਕਈ ਵਰੇ ਪਹਿਲਾਂ ਮੈਂ ਪੰਜਾਬ ਛੱਡ ਕੇ ਆਇਆ ਸੀਗਾ ਤੇ ਉਦੋਂ ਹਾਲਾਤ ਇੱਦਾਂ ਸੀਗੇ ਵੀ ਹੁਣ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਾਗਰਤੀ ਆ ਗਈ ਹੋਊਗੀ ਤੇ ਪੁਲਿਸ ਨੇ ਵੀ ਆਪਣਾ ਰਵੱਈਆ ਹੋ ਸਕਦਾ ਬਹੁਤ ਜ਼ਿਆਦਾ ਬਦਲ ਲਿਆ ਹੋਵੇ। ਅਗਲਾ ਬੈਠਾ ਉੱਥੇ ਅੰਦਾਜ਼ੇ ਲਾਉਂਦਾ ਰਹਿੰਦਾ, ਕਈ ਵਾਰ ਅਗਲਾ ਇੱਥੇ ਨਹੀਂ ਆਇਆ ਹੁੰਦਾ ਉਸ ਤੋਂ ਬਾਅਦ ਨਾ। ਸੋ ਇੱਦਾਂ ਦੇ ਬਹੁਤ ਸਾਰੇ ਲੋਕ ਇੱਦਾਂ ਸੋਚਦੇ ਰਹਿੰਦੇ ਆ ਕਿ ਬਹੁਤ ਜ਼ਿਆਦਾ ਹਾਲਾਤ ਬਦਲ ਗਏ ਹੋਣਗੇ, ਪਰ ਗੱਲ ਇਹ ਹੈ ਵੀ ਇੱਥੇ ਹਾਲੇ ਵੀ ਉਹੀ ਕਲਚਰ ਹੈਗਾ। ਪੁਲਿਸ ਜਦੋਂ ਕਿਸੇ ਨੂੰ ਅਰੈਸਟ ਕਰਦੀ ਹੈ ਤੇ ਗਾਲੀ ਗਲੋਚ ਤੇ ਆਮ ਹੀ ਗੱਲ ਹੈਗੀ ਆ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੇਰੀ ਧੀ ਦੀ, ਆਹ ਸਾਰਾ ਕੁਛ ਚੱਲਦਾ ਰਹਿੰਦਾ ਹੈਗਾ, ਜਿਹੜਾ ਕਿ ਜਮਾਂ ਹੀ ਭਾਵੇਂ ਸਮਾਜ ਦੇ ਹਿਸਾਬ ਨਾਲ ਲਾ ਲਓ, ਭਾਵੇਂ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਭਾਰਤ ਦਾ ਸੰਵਿਧਾਨ ਹੈਗਾ ਉਹਦੇ ਹਿਸਾਬ ਦੇ ਨਾਲ ਲਾ ਲਓ, ਇਹ ਸਾਰਾ ਕੁਝ ਹੈ ਹੀ ਨਹੀਂ ਹੈਗਾ ਇੱਦਾਂ, ਉਹਨਾਂ ਦੇ ਲਈ ਇਹ ਕਰਨਾ ਬਣਦਾ ਹੀ ਨਹੀਂ ਹੈਗਾ। ਆਹ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਕਿਸੇ ਕੇਸ ਦੇ ਸੰਬੰਧ ਵਿੱਚ SHO ਸਾਹਿਬ ਸਾਡੇ ਉਹਨਾਂ ਦੇ ਕੋਲ ਬੈਠੇ ਸੀਗੇ, ਉਹ ਉੱਥੇ ਗੱਲਬਾਤ ਇੱਦਾਂ ਤੁਰ ਪਈ ਆ, ਸਾਰੀਆਂ ਗੱਲਾਂ ਚੱਲਣ ਡਈਆਂ ਸੀਗੀਆਂ। ਉਹ ਕਹਿੰਦੇ ਕਿ ਗੱਲ ਇੱਦਾਂ ਆ, ਕਹਿੰਦੇ ਪਈ ਸੱਜਣ, ਕਹਿੰਦੇ ਪਈ ਨਾਲ ਸੀਗੇ ਹੋਰ ਤਿੰਨ ਚਾਰ ਜਾਣੇ, ਕਹਿੰਦੇ ਵੀ ਚੱਕਰ ਇਹ ਹੈਗਾ ਵੀ ਕਹਿੰਦੇ ਸਾਡਾ ਨਾ ਅਕਸ ਹੀ ਇੱਦਾਂ ਦਾ ਬਣ ਚੁੱਕਾ ਆ ਲੋਕਾਂ ਦੇ ਵਿੱਚ, ਭਈ ਜੇ ਕੋਈ ਝੂਠ ਵੀ ਕਹਿ ਦੇਵੇ ਕਿ ਪੁਲਿਸ ਵਾਲੇ ਨੇ ਮੈਨੂੰ ਗਾਲ ਕੱਢੀ ਜਾਂ ਪੁਲਿਸ ਵਾਲੇ ਨੇ ਮੇਰੇ ਨਾਲ ਧੱਕਾ ਕੀਤਾ ਜਾਂ ਇਹਨਾਂ ਨੇ ਮੇਰੇ 'ਤੇ ਥਾਣੇ ਦੇ ਅੰਦਰ ਤਸ਼ੱਦਦ ਢਾਇਆ, ਤੇ ਲੋਕੀ ਕਹਿੰਦੇ ਸਹਿਜੇ ਹੀ ਮੰਨ ਲੈਂਦੇ ਆ। ਇਹ ਜਿਹੜਾ ਅਕਸ ਖਰਾਬ ਹੋ ਚੁੱਕਾ ਆ, ਮੈਂ ਕਈ ਵਾਰ ਗੱਲ ਕਰਦਾ ਹੁੰਦਾ ਵੀ ਇਹਨੂੰ ਸੁਧਾਰਨਾ ਕਿਹਨੇ ਆ, ਇਹਨੂੰ ਸੁਧਾਰਨ ਦੇ ਤਾਂ ਫਿਰ ਯਤਨ ਹੋਣੇ ਚਾਹੀਦੇ ਹੀ ਆ ਨਾ ਜੀ। ਹੁਣ ਜੇ ਕੋਈ ਸੁਧਾਰਨ ਦੇ ਯਤਨ ਕਰਦਾ ਆ ਤਾਂ ਮੈਨੂੰ ਫਿਰ ਸੱਤ ਅੱਠ ਸਾਲ ਪੁਰਾਣੀ ਗੱਲ ਉਹ ਚੇਤੇ ਆ ਜਾਂਦੀ ਆ। ਅਗਲਾ ਕਹਿੰਦਾ ਵੀ ਠੀਕ ਆ, ਜਿਹਨੇ ਮਾੜਾ ਮੋਟਾ ਕ੍ਰਾਈਮ ਕੀਤਾ ਆਪਾਂ ਉਹਨੂੰ ਕੁਝ ਨਹੀਂ ਕਹਿੰਦੇ, ਆਪਾਂ ਉਹਨੂੰ ਗਾਲੀ ਗਲੋਚ ਵੀ ਨਹੀਂ ਕਰਦੇ, ਆਪਾਂ ਉਹਦੇ ਕੋਈ ਠਈਆ ਠੱਪਾ ਵੀ ਨਹੀਂ ਕਰਦੇ, ਇੱਦਾਂ ਧੌਲ ਧੱਪਾ ਵੀ ਨਹੀਂ ਕਰਦੇ ਆਪਾਂ ਉਹਦੇ, ਆਪਾਂ ਉਹਤੇ ਕੇਸ ਪਾ ਕੇ ਜੇਲ੍ਹ ਭੇਜ ਦਿੰਦੇ ਹਾਂ। ਕਹਿੰਦੇ ਅਗਲਾ ਸਗੋਂ ਜ਼ਿਆਦਾ ਔਖਾ ਹੁੰਦਾ, ਔਰ ਜਿਨ੍ਹਾਂ ਦੇ ਨਾਲ ਆਹ ਸਾਰਾ ਕੁਝ ਹੁੰਦਾ ਉਹਨਾਂ ਵਿੱਚੋਂ ਹੁਣ ਜੇ ਕੋਈ ਅਗਲਾ ਕਹੇ ਵੀ ਹਾਂ ਵੀ ਗੱਲ ਤਾਂ ਠੀਕ ਹੀ ਆ, ਉਹਦੇ ਨਾਲ ਸਗੋਂ ਆਪਾਂ ਕਹਿੰਦੇ ਜ਼ਿਆਦਾ ਔਖੇ ਹੁੰਦੇ ਆ, ਕੋਰਟ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਆ। ਇੱਦਾਂ ਚਲੋ ਮਾੜਾ ਮੋਟਾ ਇਹਨਾਂ ਨੇ ਸਾਡਾ ਹੱਥ ਹੌਲਾ ਜਿਹਾ ਕਰ ਲਿਆ ਅਤੇ ਚਲੋ ਆਪਾਂ ਠੀਕ ਆ। ਹੁਣ ਜਦੋਂ ਆਪ ਮੂਹਰੇ ਬੰਦੇ ਇੱਦਾਂ ਕਹਿਣ ਵਾਲੇ ਹੋਣ ਤਾਂ ਉੱਥੇ ਦੱਸੋ ਤੁਸੀਂ ਕਿੱਦਾਂ ਦਾ ਸੁਧਾਰ ਕੀਤਾ ਜਾ ਸਕਦਾ। ਹਾਂ, ਸੁਧਾਰ ਕੀਤੇ ਜਾਣ ਦੀ ਜ਼ਰੂਰਤ ਹੈਗੀ ਆ, ਸੁਧਾਰ ਹੋ ਸਕਦਾ ਆ। ਜਿਹੜੀਆਂ ਹਕੂਮਤਾਂ ਨੇ, ਜਿਹੜੇ ਆਮ ਲੋਕ ਨੇ, ਜਿਹੜੇ ਬੁੱਧੀਜੀਵੀ ਵਿਦਵਾਨ ਹੈਗੇ ਆ, ਉਹ ਲਾ ਲਓ ਵਿੱਚ ਸਾਰੇ ਜਿਹੜੇ ਉਹ ਲੋਕ ਵੀ ਹੈਗੇ ਨੇ ਜਿਹੜੇ ਮਨੁੱਖੀ ਅਧਿਕਾਰ ਸੰਗਠਨ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਹੈਗੇ ਆ। ਮੈਨੂੰ ਲੱਗਦਾ ਕਿ ਨੈਤਿਕ ਕਦਰਾਂ ਕੀਮਤਾਂ ਤੋਂ ਇਲਾਵਾ ਹੋਰ ਬਹੁਤ ਕੁਝ ਇੱਦਾਂ ਦਾ ਹੈਗਾ। ਭਾਰਤ ਦਾ ਵਿਧੀ ਵਿਧਾਨ, ਸੰਵਿਧਾਨ, ਕਾਨੂੰਨ ਉਹ ਕਾਹਦੇ ਵਾਸਤੇ ਹੈ ਭਲਾ? ਉਹਦੀ ਰਾਖੀ ਕਿਹਨੇ ਕਰਨੀ ਹੈ ਭਲਾ? ਉਹਨਾਂ ਨੂੰ ਸਾਰਿਆਂ ਨੂੰ ਜਦੋਜਹਿਦ ਕਰਨ ਦੀ ਜ਼ਰੂਰਤ ਆ। ਜ਼ਰੂਰੀ ਨਹੀਂ ਹੈਗਾ ਕਿ ਬਹੁਤ ਸਾਰੇ ਲੋਕ ਇੱਦਾਂ ਜੇ ਸਹਿਮਤ ਹੋ ਵੀ ਜਾਣ ਵੀ ਚਲੋ ਕੋਈ ਗੱਲ ਨਹੀਂ, ਚਾਰ ਮੇਰੇ ਖੜਕਾ ਲਓ, ਕੋਈ ਗੱਲ ਨਹੀਂ ਹੈਗੀ, ਕੇਸ ਨਾ ਮੇਰੇ 'ਤੇ ਪਾਓ। ਇਹ ਗੱਲ ਕੋਈ ਖਰੀ ਨਹੀਂ ਹੈਗੀ। ਜੇ ਬਹੁਤ ਸਾਰੇ ਲੋਕ ਇੱਦਾਂ ਸੋਚਣ ਵੀ ਤਾਂ ਇਸ ਗੱਲ ਨੂੰ ਮਾਨਤਾ ਨਹੀਂ ਦਿੱਤੀ ਜਾ ਸਕਦੀ। ਸੋ ਇਹ ਸਾਰੇ ਢਾਂਚੇ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਆਹ ਹੁਣ ਤੁਸੀਂ ਦੇਖੋ, ਆਹ SHO ਸਾਹਿਬ ਜਿਨ੍ਹਾਂ ਨੇ ਆਹ ਸਾਰਾ ਕੁਝ ਕਰ ਦਿੱਤਾ, ਅਸਲ ਵਿੱਚ ਉਹਨਾਂ ਨੇ ਕੀਤਾ ਕਿਉਂ ਹੋਊਗਾ? ਦਰਅਸਲ ਪੁਲਿਸ ਦਾ ਜਿਹੜਾ ਇਹ ਕਲਚਰ ਕਾਫੀ ਲੰਬੇ ਸਮੇਂ ਤੋਂ ਐਂ ਹੀ ਤੁਰਿਆ ਆਉਣ ਡਿਆ ਹੈਗਾ, ਇਹਨੂੰ ਹਾਲੇ ਤੱਕ ਉਸ ਤਰੀਕੇ ਨਾਲ ਠੱਲ ਪਈ ਨਹੀਂ ਹੈਗੀ। ਕਈ ਵਾਰ ਨਾ ਆਪਾਂ ਦੇਖਦੇ ਹਾਂ, ਸਾਨੂੰ ਕਈ ਵਾਰ ਐਂ ਲੱਗਣ ਡਹਿ ਪੈਂਦਾ ਭਈ ਬਹੁਤ ਕੁਝ ਠੀਕ ਠੀਕ ਹੈਗਾ ਆ। ਆਹ ਕਰਨਲ ਬਾਠ, ਆ ਪਿੱਛੇ ਬਹੁਤ ਸਾਰੀਆਂ ਘਟਨਾਵਾਂ ਪਿਛਲੇ ਸਮੇਂ ਦੇ ਵਿੱਚ ਹੋ ਕੇ ਹਟੀਆਂ ਨੇ। ਮੈਂ ਨਾ ਕਈ ਵਾਰ ਮੇਰਾ ਧਿਆਨ ਬਹੁਤ ਜ਼ਿਆਦਾ ਪਿੱਛੇ ਚੱਲ ਜਾਂਦਾ ਔਰ ਫਿਰ ਬਹੁਤ ਜ਼ਿਆਦਾ ਲਾਗੇ ਆ ਜਾਂਦਾ। ਪਿੱਛੇ ਤੇ ਲਾਗੇ ਕਿੱਦਾਂ ਹੁੰਦਾ ਭਲਾ? ਜ਼ਿਆਦਾ ਪਿੱਛੇ ਚੱਲ ਜਾਂਦਾ ਹੈਗਾ ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਉਹ ਦਹਾਕਾ, ਜਦੋਂ ਪੰਜਾਬ ਦੀ ਧਰਤੀ ਦੇ ਉੱਪਰ ਬਹੁਤ ਕੁਝ ਵਾਪਰਿਆ ਸੀਗਾ। ਫੇਕ ਐਨਕਾਊਂਟਰ ਤੱਕ ਵੀ ਹੋ ਗਏ, ਅਸਲੀ ਮੁਕਾਬਲੇ ਵੀ ਹੋਏ ਨੇ, ਜਿਹੜੇ ਖਾੜਕੂ ਸੰਘਰਸ਼ ਕਰਦੇ ਸੀਗੇ ਉਹਨਾਂ ਦੇ ਅਸਲ ਮੁਕਾਬਲੇ ਵੀ ਹੋਏ ਆ। ਅਸਲ ਮੁਕਾਬਲਿਆਂ ਦੀ ਇੱਕ ਦਾਸਤਾਨ ਵੱਖਰੀ ਹੈ ਔਰ ਜਿਹੜੇ ਝੂਠੇ ਮੁਕਾਬਲੇ ਹੋਏ ਆ ਉਹਨਾਂ ਦੀ ਦਾਸਤਾਨ ਇੱਕ ਵੱਖਰੀ ਹੈ। ਕਿੰਨੀ ਹੌਲਨਾਕ, ਕਿੰਨਾ ਇੱਕ ਦਰਦ ਦੇ ਨਾਲ ਭਰਿਆ ਹੋਇਆ ਉਹ ਮੰਜ਼ਰ ਹੋਊਗਾ ਜਦੋਂ ਕਿਸੇ ਨੇ ਕਿਸੇ ਨੂੰ ਬੰਨ੍ਹ ਕੇ, ਕਿਸੇ ਨੇ ਕਿਸੇ ਨੂੰ ਫੜ ਕੇ ਤੇ ਉਹਦਾ ਝੂਠਾ ਐਨਕਾਊਂਟਰ ਕੀਤਾ ਹੋਊਗਾ। ਅਦਾਲਤਾਂ ਦੇ ਵਿੱਚ, ਇੱਥੋਂ ਦੀਆਂ ਹੀ ਅਦਾਲਤਾਂ ਦੇ ਵਿੱਚ ਉਹ ਮਾਮਲੇ ਸੱਚ ਸਾਬਤ ਹੋ ਗਏ। ਔਰ ਕਈ ਕੇਸਾਂ ਦੇ ਵਿੱਚ ਆ ਪਿਛਲੇ ਦਿਨਾਂ ਵਿੱਚ ਵੀ ਡੀਐਸਪੀ ਸਾਹਿਬ ਸੀਗੇ ਤੇ ਹੋਰ ਕਈ ਸੱਜਣ ਉਹਨਾਂ ਦੇ ਨਾਲ ਦੇ ਸੰਗੀ ਸਾਥੀ, ਪੰਜ ਜਣਿਆਂ ਨੂੰ ਸਜ਼ਾਵਾਂ ਹੋਈਆਂ ਨੇ। ਸੋ ਇਹ ਸਾਰਾ ਕੁਝ ਪਿਛਲੇ ਸਮੇਂ ਦੇ ਵਿੱਚ ਵੀ ਵਾਪਰਿਆ ਔਰ ਇੱਦਾਂ ਦੇ ਵਰਤਾਰੇ ਅੱਜ ਵੀ ਵਾਪਰਨ ਡਏ ਨੇ। ਫੇਕ ਐਨਕਾਊਂਟਰ ਅੱਜ ਵੀ ਤੁਸੀਂ ਦੇਖੋ ਲੋਕ ਕਿੰਨਾ ਰੌਲਾ ਪਾਉਂਦੇ ਆ, ਵੱਖ-ਵੱਖ ਧਿਰਾਂ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਿਆਸੀ ਪਾਰਟੀਆਂ ਉਸ ਤਰੀਕੇ ਨਾਲ ਭਾਵੇਂ ਰੌਲਾ ਨਹੀਂ ਪਾਉਂਦੀਆਂ, ਭਾਵੇਂ ਸਰਕਾਰ ਇੱਥੇ ਪੰਜਾਬ 'ਚ ਜਿਹਦੀ ਮਰਜ਼ੀ ਹੋਵੇ, ਪਰ ਮਾੜਾ ਮੋਟਾ ਰੌਲਾ ਪੈਂਦਾ ਆ। ਠੀਕ ਆ, ਜ਼ਰੂਰ ਅੱਜ ਯੁੱਗ ਹੈਗਾ, ਲੋਕ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਵੀ ਕਰਦੇ ਆ। ਕਰਨਲ ਬਾਠ ਹੋਰਾਂ ਦੀ ਵਾਈਫ ਤੁਸੀਂ ਦੇਖੋ ਸਾਹਮਣੇ ਆਣ ਆਣ ਕੇ ਬਹੁਤ ਕੁਝ ਹਾਲੇ ਤੱਕ ਉਹ ਸਾਰਾ ਕੁਝ ਕਰਨ ਡਈ ਹੈ, ਮੀਡੀਆ ਦੇ ਵਿੱਚ ਆਣ ਆਣ ਕੇ ਸਾਰੀ ਗੱਲਬਾਤ ਕਰਨ ਡਈ ਹੈ। ਔਰ ਕਿਵੇਂ ਜਿਹੜੇ ਉਹ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਬਚਾਉਣ ਦੇ ਯਤਨ ਸਟੇਟ ਦੇ ਵੱਲੋਂ ਵੀ ਕੀਤੇ ਜਾਂਦੇ ਆ ਔਰ ਛੋਟੇ ਅਫਸਰਾਂ ਨੂੰ ਉੱਪਰਲੇ ਵੱਡੇ ਅਫਸਰ ਬਚਾਉਣ ਦਾ ਯਤਨ ਕਰਦੇ ਆ। ਆਹ ਆਪਣੀ ਅੱਖਾਂ ਦੇ ਨਾਲ ਅੱਜ ਤੱਕ ਸਾਰਾ ਕੁਝ ਵੇਖਣ ਡਏ ਆ। ਔਰ ਕਈ ਵਾਰ ਇਹ ਲੱਗਦਾ ਹੈਗਾ, ਕਈ ਬੰਦੇ ਸੋਚਦੇ ਆ ਜਿਨ੍ਹਾਂ ਨੇ ਪਹਿਲਿਆਂ ਸਮੇਂ ਦੇ ਵਿੱਚ ਬਹੁਤ ਕੁਝ ਕੀਤਾ ਜਵਾਨੀ ਵੇਲੇ, ਜਦੋਂ ਹੁਣ ਬੁੱਢੇ ਹੋ ਗਏ, ਅਦਾਲਤਾਂ ਦੇ ਵੱਲੋਂ ਉਹਨਾਂ ਨੂੰ ਜਦੋਂ ਸਜ਼ਾਵਾਂ ਸੁਣਾਈਆਂ ਜਾਂਦੀਆਂ ਨੇ, ਆਹ ਉਮਰ ਕੈਦ ਦੀ ਹੁਣ ਸਜ਼ਾ ਜਿਹੜਾ ਤਿਰਾਸੀ ਸਾਲ ਦੀ ਉਮਰ ਆ ਜਿਹਦੀ, ਉਹਨੂੰ ਹੋਈ ਆ ਉਮਰ ਕੈਦ ਦੀ ਸਜ਼ਾ। ਸੋ ਇਸ ਇਸ ਉਮਰ ਦੇ ਵਿੱਚ ਜਾ ਕੇ ਸਜ਼ਾਵਾਂ ਹੁੰਦੀਆਂ ਨੇ ਤਾਂ ਸ਼ਾਇਦ ਨਵੇਂ ਜਿਹੜੇ ਹੈਗੇ ਆ ਉਹ ਇਹ ਸੋਚਣਗੇ ਕਿ ਨਹੀਂ ਯਾਰ ਮਾੜੀ ਗੱਲ ਵਾ, ਪਰਮਾਤਮਾ ਨਾਂ ਦੀ ਵੀ ਕੋਈ ਚੀਜ਼ ਹੈਗੀ ਆ ਨਾ ਜੀ, ਪਰਮਾਤਮਾ ਵੀ ਦੇਖਦਾ, ਕਿਸੇ ਦੇ ਮੂਹਰੇ ਆਪਾਂ ਜਾ ਕੇ ਲੇਖਾ ਦੇਣਾ। ਜੇ ਕਿਸੇ ਨੂੰ ਲੱਗਦਾ ਕਿ ਪਰਮਾਤਮਾ ਕਿਹਨੇ ਦੇਖਿਆ, ਘੱਟੋ ਘੱਟ ਆਪਣੇ ਆਪ ਨੂੰ ਤਾਂ ਪਤਾ ਹੀ ਹੁੰਦਾ ਨਾ ਕਿ ਮੈਂ ਕਰਨ ਕੀ ਡਿਆ ਆ, ਕਾਨੂੰਨ ਦੀ ਪੜ੍ਹਾਈ ਕੀਤੀ ਹੈਗੀ ਆ, ਕਿ ਕਾਨੂੰਨ ਦੇ ਮੁਤਾਬਕ ਇਹ ਸਾਰਾ ਕੁਝ ਕਰਨਾ ਵਾਜਬ ਹੈ ਕਿ ਕਿਸੇ ਦੀ ਧੀ ਦੀ ਭੈਣ ਦੀ ਆ ਗਾਲਾਂ ਆ ਗਾਲੀ ਗਲੋਚ। ਦੇਖੋ ਮੈਨੂੰ ਇੱਥੇ ਕੋਈ ਆਖੇ ਕਿ ਤੇਰੇ ਕੋਲ ਕੀ ਸਬੂਤ ਹੈ, ਆਪਣੇ ਆਪ ਨੂੰ ਹਰ ਕੋਈ ਪੁੱਛ ਸਕਦਾ ਹੈਗਾ ਕਿ ਕੀ ਆਪਾਂ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਪੇਸ਼ ਆਉਂਦੇ ਹਾਂ ਥਾਣਿਆਂ ਦੇ ਅੰਦਰ ਜਾਂ ਨਹੀਂ ਪੇਸ਼ ਆਉਂਦੇ? ਸੋ ਮੈਨੂੰ ਲੱਗਦਾ ਕਿ ਆਪਣੇ ਆਪ ਨੂੰ ਇਹ ਸਾਰੇ ਸਵਾਲ ਕੀਤੇ ਜਾ ਸਕਦੇ ਆ। ਮੈਂ ਗੱਲ ਕਰਨ ਸੀਗਾ ਵੀ ਉਸ ਵੇਲੇ ਤੇ ਅੱਜ ਦੇ ਵੇਲੇ ਫਰਕ ਤਾਂ ਕੋਈ ਬਹੁਤਾ ਹੈ ਨਹੀਂ। ਉਸ ਵੇਲੇ ਵੀ ਜੇ ਉਹ ਸਾਰਾ ਕੁਝ ਵਾਪਰਦਾ ਸੀਗਾ ਤੇ ਅੱਜ ਵੀ ਸਾਰਾ ਕੁਝ ਵਾਪਰਨ ਡਿਆ ਆ ਥਾਣਿਆਂ ਦੇ ਅੰਦਰ, ਤੇ ਫਿਰ ਫਰਕ ਕੀ ਹੋਇਆ ਭਲਾ? ਕਿਹੜੀ ਸਦੀ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ ਔਰ ਕਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਨੇ? ਕਿਹੜਾ ਯੁੱਗ ਆ ਗਿਆ ਜੀ? ਇੰਟਰਨੈਟ ਦਾ ਯੁੱਗ ਆ ਗਿਆ, ਕੈਮਰੇ ਲੱਗੇ ਹੋਏ ਆ ਪੁਲਿਸ ਥਾਣਿਆਂ ਦੇ ਅੰਦਰ। ਹੁਣ ਕੈਮਰੇ ਲੱਗੇ ਹੋਏ ਆ, ਸੀ ਸੀ ਟੀ ਵੀ, ਤਾਂ ਉਹਨਾਂ ਦੇ ਉਹ ਲੱਗੇ ਹੋਣ ਦੇ ਬਾਵਜੂਦ ਵੀ ਫਿਰ ਵੀ ਆ ਸਾਰਾ ਕੁਝ ਜੇ ਹੋਈ ਜਾਣ ਡਿਆ ਆ, ਤਾਂ ਫਿਰ ਦੱਸੋ ਇਹ ਸਾਰੇ ਵਰਤਾਰੇ ਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ ਆ? ਕੀਤਾ ਜਾ ਸਕਦਾ ਆ, ਠੀਕ ਤਾਂ ਹੀ ਹੋ ਸਕਦਾ ਆ ਜੇ ਕੋਈ ਠੀਕ ਹੋਣਾ ਚਾਹੇ, ਜੇ ਕੋਈ ਆਪਣੇ ਆਪ ਬਾਰੇ ਸੋਚੇ ਕਿ ਮੈਂ ਠੀਕ ਹੋਣਾ ਚਾਹੁੰਦਾ, ਜੇ ਕੋਈ ਆਪ ਜਿਹੜੇ ਜ਼ਿੰਮੇਵਾਰ ਲੋਕ ਹੈਗੇ ਆ, ਜਿਹਨਾਂ ਨੂੰ ਪਤਾ ਕਿ ਅਸੀਂ ਠੀਕ ਕਰ ਸਕਦੇ ਹਾਂ, ਜੇ ਉਹ ਦਿਲੋਂ ਚਾਹਣ ਕਿ ਹਾਂ ਵੀ ਆਪਾਂ ਇਹ ਸਾਰੇ ਕਾਸੇ ਨੂੰ ਠੀਕ ਕਰਨਾ ਆ, ਜੇ ਸਰਕਾਰਾਂ ਠੀਕ ਕਰਨਾ ਚਾਹਣ, ਜੇ ਛੋਟੇ ਤੋਂ ਲੈ ਕੇ ਵੱਡੇ, ਖਾਸ ਕਰਕੇ ਵੱਡੇ ਵੱਡੇ ਮੇਨ ਜਿਹੜੇ ਹੈਗੇ ਵੱਡੇ ਅਫਸਰ, ਉਹਨਾਂ ਦੀ ਗੱਲ ਕਰਦਾ, ਉੱਪਰੋਂ ਸਾਰਾ ਕੁਝ ਤੁਰਦਾ ਹੁੰਦਾ ਆਮ ਹਾਲਾਤਾਂ ਦੇ ਵਿੱਚ, ਥੱਲਿਓਂ ਬਹੁਤ ਕੁਝ ਫਿਰ ਠੀਕ ਹੋ ਸਕਦਾ ਹੁੰਦਾ। ਔਰ ਜਿਹੜੀ ਹੁਣ ਆਹ ਗੱਲ ਹੈਗੀ ਆ ਵੀ ਇਹ SHO ਸਾਹਿਬ ਦੇ ਨਾਲ ਕੀ ਬੀਤੀ ਆ, ਹੁਣ ਇਹਨਾਂ ਦੇ ਨਾਲ ਆਹ ਬੀਤਿਆ ਸਾਰਾ ਕੁਝ। ਹੁਣ ਨੌਜਵਾਨ ਨੂੰ ਕੁੱਟ-ਕੁੱਟ ਕੇ ਉਹਦਾ ਹੱਥ ਤੋੜ ਦਿੱਤਾ, ਹੁਣ ਹੱਥ ਤੋੜ ਦਿੱਤਾ ਤੇ ਆਹ ਬੀਤੀ। ਹੁਣ ਪਰਿਵਾਰ ਵਿੱਚ ਕਿੰਨੇ ਲੋਕਾਂ ਨੇ ਘਰ ਦੇ ਵਿੱਚ ਜਦੋਂ ਨੌਕਰੀ ਮਿਲੀ ਹੋਊਗੀ ਤੇ ਕਿੰਨੇ ਲੋਕਾਂ ਨੇ ਲੱਡੂ ਵੰਡੇ ਹੋਣੇ ਆ ਘਰ ਦੇ ਜੀਆਂ ਨੇ, ਕਿੰਨੇ ਲੋਕਾਂ ਦਾ ਮੂੰਹ ਮਿੱਠਾ ਕਰਾਇਆ ਗਿਆ ਹੋਊਗਾ ਕਿ ਸਾਡੇ ਪੁੱਤ ਨੂੰ, ਮਾਂ ਨੇ ਵੀ ਸੋਚਿਆ ਹੋਊਗਾ, ਪਿਓ ਨੇ ਵੀ ਸੋਚਿਆ ਹੋਊਗਾ ਵੀ ਸਾਡੇ ਪੁੱਤ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ। ਹੁਣ ਅੱਜ ਮੁਅੱਤਲ ਕਰ ਦਿੱਤਾ ਗਿਆ, ਪਰਚਾ ਦਰਜ ਹੋ ਚੁੱਕਾ SHO ਦੇ ਖਿਲਾਫ ਸੈਕਸ਼ਨ ਤਿੰਨ ਸੌ ਪੱਚੀ ਦੇ ਤਹਿਤ, ਤਿੰਨ ਸੌ ਪੱਚੀ ਕੁੱਟਮਾਰ ਕੀਤੀ ਹੈ ਥਾਣੇ ਦੇ ਅੰਦਰ। ਸੋ ਮਾਮਲਾ ਦਰਜ ਹੋ ਚੁੱਕਾ ਆ, ਜ਼ਮਾਨਤ ਲਾਈ ਹੋਈ ਹੈ, ਜ਼ਮਾਨਤ ਹਾਲੇ ਮੇਰਾ ਖਿਆਲ ਹੋਈ ਨਹੀਂ ਹੈਗੀ, ਅਗਾਂਹ ਤਰੀਕ ਪੈ ਗਈ ਹੈ ਜ਼ਮਾਨਤ ਦੀ ਵੀ। ਸੋ ਆ ਜਾ ਕੇ ਜੋ ਵੀ ਹੈਗਾ ਆਉਂਦੇ ਸਮੇਂ ਦੇ ਵਿੱਚ ਜੇ ਇਹ ਕੇਸ ਲਗਾਤਾਰ ਇਹਦਾ ਚੱਲਦਾ ਰਹੂਗਾ ਤਾਂ ਫਿਰ ਬਣਦੀ ਸਰਦੀ ਜਿਹੜੀ ਸਜ਼ਾ ਆ ਇਸ ਕੇਸ ਦੇ ਵਿੱਚ SHO ਸਾਹਿਬ ਨੂੰ ਉਹ ਵੀ ਹੋਊਗੀ। ਸੋ ਮੈਨੂੰ ਲੱਗਦਾ ਕਿ ਸਾਰਾ ਕੁਝ ਨਾ ਵਾਪਰੇ, ਇਹ ਸਾਰਾ ਸਿਸਟਮ ਠੀਕ ਹੋਵੇ, ਉਹਦੇ ਵਾਸਤੇ ਸਰਕਾਰਾਂ ਨੂੰ ਜਿੱਥੇ ਉਦਮ ਉਪਰਾਲੇ ਕਰਨ ਦੀ ਜ਼ਰੂਰਤ ਹੈ, ਉੱਥੇ ਉਹ ਲੋਕ ਜਿਹੜੇ ਸਰਕਾਰੀ ਜੋਬਾਂ ਕਰਦੇ ਆ, ਜਿਹੜੇ ਕਿਸੇ ਵੀ ਰੁਤਬੇ ਜਾਂ ਕਿਸੇ ਵੀ ਅਹੁਦੇ ਦੇ ਉੱਪਰ, ਕਿਸੇ ਵੀ ਕੁਰਸੀ ਦੇ ਉੱਪਰ ਆਣ ਕੇ ਬਹਿੰਦੇ ਆ, ਤਾਂ ਉਸ ਵੇਲੇ ਉਹਨਾਂ ਨੂੰ ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ ਕਰਨ ਦੀ ਜ਼ਰੂਰਤ ਹੈ, ਇੱਦਾਂ ਮੈਨੂੰ ਲੱਗਦਾ। ਔਰ ਜਿਹੜੇ ਬੰਦੇ ਇੱਦਾਂ ਸੋਚਦੇ ਆ, ਮੈਨੂੰ ਹਾਸਾ ਵੀ ਆਉਂਦਾ ਕਈ ਵਾਰਾਂ, ਔਰ ਕਈ ਵਾਰ ਸੋਚਾਂ 'ਚ ਪੈ ਜਾਂਦਾ। ਮੈਨੂੰ ਉਹ ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਨਾ, ਉਹ ਅੱਜ ਤੱਕ ਵੀ ਜਿਉਂ ਦੀ ਤਿਉਂ ਮੈਨੂੰ ਨਹੀਂ ਸਮਝ ਆਉਂਦੀ ਹੈਗੀ ਕਿ ਮੈਂ ਉਸ ਗੱਲ ਨੂੰ ਲੈ ਕੇ ਹੱਸਾਂ ਮੈਂ, ਜਾਂ ਉਸ ਗੱਲ ਨੂੰ ਲੈ ਕੇ ਮੈਂ ਚਿੰਤਤ ਹੋਵਾਂ, ਜਾਂ ਉਸ ਗੱਲ ਨੂੰ ਲੈ ਕੇ ਰੋਈਏ, ਜਾਂ ਕੀ ਕਰੀਏ ਉਸ ਗੱਲ ਦੇ ਸੰਬੰਧ ਵਿੱਚ। ਵੀ ਜੇ ਆਪਾਂ ਇਹਨਾਂ ਦੇ ਉੱਪਰ ਕੇਸ ਪਾਉਂਦੇ ਹਾਂ ਤਾਂ ਫਿਰ ਐਂ ਹੋ ਜਾਂਦੀ ਹੈ, ਸਾਨੂੰ ਹੁੰਦਾ ਵੀ ਚਲੋ ਮਾੜਾ ਮੋਟਾ ਧੌਲ ਧੱਫਾ ਜਾ ਕਰਕੇ ਤੇ ਇਹਨਾਂ ਨੂੰ ਚਲੋ ਘੰਟਾ ਦੋ ਘੰਟੇ ਇੱਥੇ ਬਿਠਾ ਕੇ ਤੇ ਇਹਨਾਂ ਨੂੰ ਛੱਡ ਦਿੰਦੇ ਹਾਂ। ਉਹ 'ਚ ਇਹਨਾਂ ਦਾ ਵੀ ਕਹਿੰਦੇ ਭਲਾ ਹੀ ਆ, ਮਤਲਬ ਕਹਿੰਦੇ ਇਹਨਾਂ ਦਾ ਵੀ ਭਲਾ ਹੀ ਆ ਇਹਦੇ ਵਿੱਚ। ਔਰ ਜਿਨ੍ਹਾਂ ਦੇ ਧੌਲ ਧੱਫਾ ਹੋਇਆ, ਅਗਲਾ ਕਹਿੰਦਾ ਜੀ ਹਾਂ ਬਿਲਕੁਲ ਠੀਕ ਆ, ਅਗਲਾ ਵੀ ਇਸ ਗੱਲ ਦੇ ਨਾਲ ਸਹਿਮਤ ਵਾ। ਦੱਸੋ ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲਦਾ ਪਿਆ ਆਹ ਵਾਲੀ ਗੱਲ ਸੁਣਨ ਤੋਂ ਬਾਅਦ? ਕਈਆਂ ਦੇ ਚੱਲਦਾ ਕੁਝ ਨਾ ਕੁਝ, ਮੇਰੇ ਤਾਂ ਬਸ ਆਹੀ ਕੁਝ ਚੱਲੀ ਜਾਂਦਾ। ਹੋ ਸਕਦਾ ਜੋ ਮੇਰੇ ਜ਼ਿਹਨ ਵਿੱਚ ਚੱਲਦਾ ਤੁਹਾਡੇ ਵੀ ਉਹੀ ਚੱਲਦਾ ਹੋਵੇ, ਕਿਉਂਕਿ ਇਹ ਤੋਂ ਅੱਗੇ ਮੈਨੂੰ ਕੋਈ ਜਵਾਬ ਹੀ ਨਹੀਂ ਲੈ ਵੀ ਸੁੱਝਾ ਹੈਗਾ ਹਾਲੇ ਤੱਕ। ਕੀ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ? ਜੇ ਹੈਗਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਉਹ ਜਵਾਬ ਲਿਖਣ ਦੀ ਕੋਸ਼ਿਸ਼ ਕਰਿਓ। ਸੋ ਆ ਜਾ ਕੇ ਜੋ ਵੀ ਹੈਗਾ, ਮੈਨੂੰ ਲੱਗਦਾ ਕਿ ਜਿਵੇਂ ਥੋੜ੍ਹੇ ਦਿਨ ਪਹਿਲਾਂ ਦੀ ਗੱਲ SHO ਸਾਹਿਬ ਨੇ ਆਖਿਆ ਸੀਗਾ ਕਿ ਭਾਵੇਂ ਕੋਈ ਝੂਠ ਵੀ ਬੋਲ ਦੇਵੇ ਤਾਂ ਮੈਨੂੰ ਲੱਗਦਾ ਕਿ ਇਹ ਗੱਲ ਕੋਈ ਬਹੁਤੀ ਵਧੀਆ ਨਹੀਂ ਹੈਗੀ। ਅਕਸ ਸੁਧਾਰੇ ਜਾ ਸਕਦੇ ਹੁੰਦੇ ਆ, ਅਕਸ ਵਿਗਾੜਨ ਦੇ ਵਾਸਤੇ ਤਾਂ ਥੋੜ੍ਹਾ ਹੀ ਸਮਾਂ ਲੱਗਦਾ, ਪਰ ਸੁਧਾਰਨ ਦੇ ਵਾਸਤੇ ਲੰਬਾ ਸਮਾਂ ਲੱਗਦਾ ਹੈਗਾ। ਉਹਦੇ ਲਈ ਲੰਬੀ ਜੱਦੋ-ਜਹਿਦ ਕਰਨੀ ਪੈਂਦੀ ਹੈ, ਕਈ ਵਰ੍ਹੇ, ਕਈ ਦਹਾਕੇ ਲੱਗ ਜਾਂਦੇ ਹੁੰਦੇ ਆ, ਤਦ ਜਾ ਕੇ ਫਿਰ ਲੋਕਾਂ ਦੇ ਵਿੱਚ ਇੱਕ ਭਰੋਸਾ ਬੱਝਦਾ ਹੁੰਦਾ ਕਿ ਹਾਂ ਬਈ ਇਹ ਖਾਕੀ ਵਰਦੀ ਵਾਲਾ ਜਾਂ ਖਾਕੀ ਵਰਦੀ ਵਾਲੇ ਇਹ ਇੰਜ ਨਹੀਂ ਕਰਦੇ ਹੁੰਦੇ, ਇਹ ਕਿਸੇ ਦੇ ਨਾਲ ਵੀ ਧੱਕਾ ਨਹੀਂ ਕਰਦੇ, ਇਹ ਕਿਸੇ ਦੇ ਨਾਲ ਵੀ ਗਾਲੀ ਗਲੋਚ ਨਹੀਂ ਕਰਦੇ। ਹਾਂ, ਫਿਰ ਹੋ ਜਾਂਦਾ ਹੁੰਦਾ ਇੱਦਾਂ, ਹੈਗੇ ਨੇ ਬਹੁਤ ਸਾਰੇ ਅਫਸਰ ਇੱਦਾਂ ਦੇ ਜਿਹੜੇ ਖਰੇ ਵੀ ਹੋਣਗੇ, ਪਰ ਜ਼ਿਆਦਾਤਰ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਅੱਜ ਦੇ ਯੁੱਗ ਦੇ ਵਿੱਚ ਵੀ ਤਾਂ ਬਹੁਤ ਜ਼ਿਆਦਾ ਮੰਦਭਾਗੀਆਂ ਨੇ। ਸੋ ਉਹਦਾ ਖਮਿਆਜ਼ਾ ਆ SHO ਸਾਹਿਬ ਭੁਗਤ ਰਹੇ ਨੇ ਅੱਜ। ਆਹ ਦੇਖੋ, ਇੱਕ ਗਲਤੀ ਦੇ ਨਾਲ ਜਿਹੜਾ ਕਿ ਕਾਨੂੰਨ ਦੀ ਧੱਜੀਆਂ ਉਡਾਈਆਂ ਗਈਆਂ, ਜਿਹੜੀਆਂ ਥਾਣੇ ਦੇ ਅੰਦਰ ਕੁੱਟਮਾਰ ਕੀਤੀ। ਇੱਥੇ ਜਾਂਚ ਪੜਤਾਲ ਹੋਈ ਹੈ ਤਾਂ ਹੀ ਪਤਾ ਲੱਗਾ ਜੀ, ਬਾਕੀ ਅਦਾਲਤ ਦੇ ਵਿੱਚ ਜਦੋਂ ਸਾਬਤ ਹੋਊਗਾ ਉਦੋਂ ਸਾਰਾ ਕੁਝ ਸਾਹਮਣੇ ਆ ਹੀ ਜਾਣਾ ਹੈਗਾ। ਸੋ ਮੈਨੂੰ ਲੱਗਦਾ ਕਿ ਆਪਾਂ ਆਪਣੀ ਜੋਬ ਕਰੀਏ ਜ਼ਰੂਰ, ਪਰ ਆਪਾਂ ਜਵਾਨੀ ਦੇ ਨਸ਼ੇ ਦੇ ਵਿੱਚ ਆਪਾਂ ਇਹ ਸਾਰਾ ਕੁਝ ਨਾ ਕਰੀਏ ਜਿਹਦਾ ਸਾਨੂੰ ਫਿਰ ਇੱਦਾਂ ਖਮਿਆਜ਼ਾ ਭੁਗਤਣਾ ਪਵੇ। ਔਰ ਕਈਆਂ ਨੂੰ ਲੱਗਦਾ ਵੀ ਸਾਨੂੰ ਖਮਿਆਜ਼ੇ ਨਹੀਂ ਭੁਗਤਣੇ ਪੈਂਦੇ, ਪਰ ਜਿੱਦਾਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਖਮਿਆਜ਼ੇ ਭੁਗਤਣੇ ਪੈ ਜਾਂਦੇ ਆ। ਜ਼ਰੂਰੀ ਨਹੀਂ ਹੈਗਾ। ਪਹਿਲੇ ਸਮਿਆਂ ਤੁਸੀਂ ਦੇਖੋ ਬੱਤੀ ਬੱਤੀ ਵਰਿਆਂ ਬਾਅਦ ਕਈਆਂ ਨੂੰ ਅੱਜ ਸਜ਼ਾਵਾਂ ਹੋ ਰਹੀਆਂ ਨੇ। ਸੋ ਜੋ ਅੱਜ ਕਰਦੇ ਹਾਂ, ਕੱਲ੍ਹ ਨੂੰ ਉਹ ਸਾਨੂੰ ਭੁਗਤਣਾ ਪੈਣਾ। ਅਤੇ ਜੇ ਕਿਸੇ ਨੂੰ ਲੱਗਦਾ ਕਿ ਕਈਆਂ ਨੂੰ ਤਾਂ ਨਹੀਂ ਭੁਗਤਣਾ ਪਿਆ, ਉਹ ਤਾਂ ਅਦਾਲਤ ਦੇ ਵਿੱਚ ਸਜ਼ਾਵਾਂ ਮਿਲਣ ਤੋਂ ਪਹਿਲਾਂ ਹੀ ਰੁਖਸਤ ਹੋ ਗਿਆ ਜਹਾਨ ਤੋਂ, ਮੌਤ ਹੋ ਗਈ ਕਈਆਂ ਦੀ, ਕਿਉਂਕਿ ਬੱਤੀ ਬੱਤੀ ਵਰ੍ਹੇ ਜਦੋਂ ਕੇਸ ਚੱਲਣੇ ਆ ਤਾਂ ਜ਼ਰੂਰੀ ਤਾਂ ਨਹੀਂ ਕਿ ਬੱਤੀ ਵਰ੍ਹੇ ਅਗਲਾ ਜਿਉਂਦਾ ਹੀ ਰਹੂਗਾ। ਸੋ ਕਈਆਂ ਦੀ ਮੌਤ ਹੋ ਚੁੱਕੀ ਉਹਨਾਂ ਕਈ ਕੇਸਾਂ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਤਦ ਵੀ ਇਨਸਾਨ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਹੈ ਕਿ ਮੈਂ ਆਪਣੇ ਆਪ ਨੂੰ ਸਵਾਲ ਕਰਾਂ ਕਿ ਕੀ ਮੈਂ ਆਪਣੀ ਜੋਬ ਠੀਕ ਤਰੀਕੇ ਨਾਲ ਕਰ ਰਿਹਾ, ਕੀ ਮੈਂ ਖੁਦ ਕਾਨੂੰਨ ਅਤੇ ਸੰਵਿਧਾਨ ਦੀਆਂ ਕਿਤੇ ਧੱਜੀਆਂ ਤਾਂ ਨਹੀਂ ਉਡਾ ਰਿਹਾ। ਇੱਦਾਂ ਦੇ ਕੁਝ ਸਵਾਲ ਤੇ ਆਪਣੇ ਆਪ ਨੂੰ ਕੀਤੇ ਹੀ ਜਾ ਸਕਦੇ ਨੇ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ, ਇਹ ਮੈਂ ਗੱਲ ਅਕਸਰ ਹੀ ਕਹਿੰਦਾ ਹੁੰਦਾ। ਸੋ ਇਹ ਗੱਲ ਸਾਨੂੰ ਸਾਰਿਆਂ ਨੂੰ ਜ਼ਰੂਰ ਚੇਤੇ ਰੱਖਣੀ ਚਾਹੀਦੀ ਹੈ। ਸੋ ਮੇਰੀ ਗੱਲ ਜੇ ਕੋਈ ਖਾਕੀ ਵਰਦੀ ਵਾਲਾ ਸਾਡਾ ਭਰਾ ਕੋਈ ਸੁਣਦਾ ਪਿਆ ਤਾਂ ਮੈਂ ਉਮੀਦ ਕਰਦਾ ਕਿ ਉਹ ਮੇਰੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਨਗੇ, ਸਗੋਂ ਆਪਾ ਪੜਚੋਲਣਗੇ ਔਰ ਸੋਚਣਗੇ ਕਿ ਵਾਕਈ ਕਿਤੇ ਆਪਾਂ ਕੁਝ ਗਲਤ ਤਾਂ ਨਹੀਂ ਕਰ ਰਹੇ। ਬਸ ਇੰਨੀ ਕੁ ਮੈਂ ਉਮੀਦ ਕਰਦਾ। ਬਹੁਤ ਬਹੁਤ ਧੰਨਵਾਦ।